ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ ਰਾਮ ਸਰੂਪ ਅਣਖੀ ਜੀ ਦਾ ਛੋਟੇ ਕਿਸਾਨਾਂ ਦੇ ਨਾਮ ਲਿਖਿਆ ਗਿਆ ਨਾਵਲ ਸਲਫਾਸ, ਭਾਗ ਪਹਿਲਾ। ਜਿਣਸ ਤਾਂ ਇਹ ਹੈ, ਆਪਣੇ ਦੇਖਦੇ ਦੇਖਦੇ ਅੰਬਾਂ ਦੀ ਸਾਰੀ ਰੇਹੜੀ ਵਿਕ ਗਈ। ਕੋਈ ਇੱਕ ਕਿੱਲੋ, ਕੋਈ ਦੋ ਕਿੱਲੋ, ਲੋਕ ਚੱਕੀ ਤੁਰੀ ਜਾਂਦੇ ਆ। ਸੰਤੇ ਨੇ ਗੰਭੀਰ ਜਿਹਾ ਹੋ ਕੇ ਗੱਲ ਕੀਤੀ। ਹੋਰ ਦੇਖ ਲੈ। ਦਿਆਲੋ ਨੇ ਅੰਬ ਦੇ ਰਸੇ ਦੀ ਘੁੱਟ ਅੰਦਰ ਲੰਘਾ ਕੇ ਸਿਰਫ ਹੁੰਗਾਰਾ ਹੀ ਭਰਿਆ। ਉਹਨਾਂ ਨੇ ਦੋ ਕਿੱਲੋ ਦਸਹਿਰੀ ਅੰਬ ਤੁਲਵਾਏ ਸਨ। ਬਾਅਦ ਵਿੱਚ ਗਿਣ ਕੇ ਦੇਖੇ, ਠੀਕ ਹੈ, ਸਾਰੇ ਟੱਬਰ ਨੂੰ ਇੱਕ ਇੱਕ ਆ ਜਾਊਗਾ। ਦਿਆਲੋ ਨੇ ਦੋ ਅੰਬ ਚੰਗੇ ਜਿਹੇ ਲਿਫਾਫੇ ਵਿੱਚੋਂ ਕੱਢੇ ਤੇ ਟੂਟੀ ਦੇ ਪਾਣੀ ਨਾਲ ਧੋ ਕੇ ਉੱਥੇ ਇੱਕ ਬੈਂਚ ਉੱਤੇ ਬਹਿ ਕੇ ਹੀ ਚੂਪਣ ਲੱਗੇ। ਉਹ ਪਿੰਡ ਨੂੰ ਜਾਣ ਵਾਲੀ ਬੱਸ ਦੀ ਉਡੀਕ ਵਿੱਚ ਸ਼ਹਿਰ ਦੇ ਬੱਸ ਅੱਡੇ ਉੱਤੇ ਸ਼ੈੱਡਾਂ ਥੱਲੇ ਬੈਠੇ ਸਨ। ਅੰਬ ਦੀ ਇੱਕ ਹੋਰ ਘੁੱਟ ਭਰ ਕੇ ਦਿਆਲੋ ਨੇ ਖਚਰੀ ਹਾਸੀ ਹੱਸਦਿਆਂ ਕਿਹਾ, ਆਪਾਂ ਤਾਂ ਇੱਥੇ ਹੀ ਅੰਬ ਚੂਪ ਲੈਂਦੇ ਹਾਂ, ਘਰ ਜਾ ਕੇ ਜਵਾਕਾਂ 'ਚ ਪਤਾ ਨਹੀਂ ਮਿਲੂਗੀ ਕੋਈ ਫਾੜੀ ਕਿ ਨਹੀਂ। ਕਰਨੈਲ ਦਾ ਛੋਟਾ ਮੁੰਡਾ ਬਾਹਲਾ ਖਰਾਬ ਹੈ, ਗੋਲੂ ਜਿਹਾ। ਆਖੂਗਾ ਸਾਰਾ ਲਿਫਾਫਾ ਪਹਿਲਾਂ ਮੈਨੂੰ ਫੜਾ। ਸੰਤੇ ਨੇ ਕਿਹਾ ਤੇ ਨਿੱਕਾ ਨਿੱਕਾ ਹੱਸਣ ਲੱਗਿਆ। ਉਹਨੇ ਆਪਣਾ ਅੰਬ ਪਹਿਲਾਂ ਮੁਕਾ ਲਿਆ ਸੀ। ਉੱਠਿਆ ਅਤੇ ਟੂਟੀ ਤੋਂ ਹੱਥ ਧੋ ਕੇ ਮੂੰਹ ਪੂੰਝ ਕੇ ਫੇਰ ਉੱਥੇ ਆ ਕੇ ਬੈਠ ਗਿਆ। ਫੇਰ ਹੱਸਣ ਲੱਗਿਆ। ਸਿੱਟ ਪਰੇ, ਹੁਣ ਕੇ ਗੁਠਲੀ ਵੀ ਅੰਦਰ ਲੰਘਾਏਂਗੀ। ਉਹਨਾਂ ਨੇ ਦੇਖਿਆ ਉਹਨਾਂ ਦੇ ਪਿੰਡ ਵਾਲੀ ਬੱਸ ਹਾਲੇ ਤੱਕ ਆਪਣੇ ਅੱਡੇ ਉੱਤੇ ਆ ਕੇ ਖੜ੍ਹੀ ਨਹੀਂ ਸੀ। ਉੱਧਰ ਨੂੰ ਜਾਣ ਵਾਲੀਆਂ ਹੋਰ ਸਵਾਰੀਆਂ ਵੀ ਇੱਧਰ ਉੱਧਰ ਹੱਥਾਂ ਵਿੱਚ ਝੋਲੇ ਲਈ ਖੜ੍ਹੀਆਂ ਸਨ। ਕੀ ਕਰੂਗਾ ਸਾਲਾ ਜੱਟ, ਅੰਬ ਦੇਖ ਕਿਵੇਂ ਵਿਕੀ ਜਾਂਦੇ ਨੇ। ਦਿਆਲੋ ਉਹਦੇ ਵੱਲ ਸਿਰਫ ਝਾਕੀ ਹੀ। ਐਤਕੀ ਝੋਨਾ ਨਹੀਂ ਲਾਇਆ, ਨਰਮਾ ਬੀਜ ਲਿਆ। ਮਸਾਂ ਗੋਡੇ ਗੋਡੇ ਉੱਠਿਆ ਸੀ। ਅਮਰੀਕਨ ਸੁੰਡੀ ਨੇ ਹੱਲਾ ਬੋਲਤਾ। ਕੀ ਕੀਤਾ ਜਾਵੇ ਹੁਣ? ਸਪਰੇਅ ਕਰ ਲਓ, ਸੁੰਡੀ ਆਪੇ ਮਰ ਜੂਗੀ ਜਾਏ ਖਾਣੇ ਦੀ। ਦਿਆਲੋ ਨੇ ਕਿਹਾ। ਸਪਰੇਅ ਦਾ ਪਤਾ ਨਹੀਂ ਤੈਨੂੰ ਪਹਿਲਾਂ, ਕਿੰਨੀਆਂ ਵੀ ਛਿੜਕੀ ਜਾਓ, ਕੀੜੇ ਨਹੀਂ ਮਰਦੇ। ਇਹ ਕੀ ਅੜਿਆ? ਇੱਕ ਤਾਂ ਹੱਸਣ ਵਾਲੀ ਗੱਲ ਐ। ਅਖੇ ਕੀੜੇ ਪਤੰਗੇ ਵੀ ਨਸ਼ਈ ਹੋ ਗਏ ਅਮਲੀਆਂ ਵਾਂਗੂ। ਮਾੜੀਆਂ ਮੋਟੀਆਂ ਦਵਾਈਆਂ ਤਾਂ ਉਹਨਾਂ ਦਾ ਨਸ਼ਾ ਨੇ। ਚੰਗੀ ਸਖਤ ਦਵਾਈ ਹੋਵੇ ਤਾਂ ਕਿਤੇ ਜਾ ਕੇ ਮਰਦੇ ਨੇ, ਪਰ ਸਖਤ ਦਵਾਈਆਂ ਮਿਲਦੀਆਂ ਨਹੀਂ। ਕਿਉਂ ਨਹੀਂ ਮਿਲਦੀਆਂ? ਇੰਨੀਆਂ ਦੁਕਾਨਾਂ ਨੇ ਸ਼ਹਿਰ 'ਚ, ਕਿਤੋਂ ਤਾਂ ਮਿਲਦੀਆਂ ਹੋਣਗੀਆਂ। ਨਾ, ਕਿਤੋਂ ਨਹੀਂ ਮਿਲਦੀਆਂ ਅਸਲੀ ਸਪਰੇਅ। ਜਾਂ ਤਾਂ ਕੰਪਨੀਆਂ ਦਾ ਬੇੜਾ ਬੈਠਾ ਹੋਇਆ, ਧੁਰੋਂ ਈ ਨਿਕੰਮੀਆਂ ਭੇਜਦੇ ਨੇ। ਪੱਕੀ ਗੱਲ ਇਹ ਐ ਬਈ ਇੱਥੇ ਦੁਕਾਨਾਂ ਵਾਲੇ ਕੀੜੇਮਾਰ ਦਵਾਈਆਂ 'ਚ ਮਿਲਾਵਟ ਕਰਦੇ ਐ। ਦਵਾਈਆਂ ਨੂੰ ਚੈੱਕ ਨਹੀਂ ਕਰਦਾ ਕੋਈ, ਬਈ ਅਸਲੀ ਨਕਲੀ ਦਾ ਪਤਾ ਲਾਇਆ ਜਾਵੇ। ਹੈਗੇ, ਇੰਸਪੈਕਟਰ ਹੈਗੇ, ਅੱਗ ਲੱਗਦੇ ਨੇ। ਸਰਕਾਰ ਦੀਆਂ ਤਨਖਾਹਾਂ ਖਾਂਦੇ ਨੇ, ਬਥੇਰਾ ਹੈਗੇ, ਪਰ ਦੁਕਾਨਾਂ ਵਾਲੇ ਉਹਨਾਂ ਦਾ ਮੂੰਹ ਬੰਨ੍ਹ ਦਿੰਦੇ ਨੇ। ਦਵਾਈ ਦਾ ਨਮੂਨਾ ਕਿਧਰੇ ਵੀ ਨਕਲੀ ਸਾਬਤ ਨਹੀਂ ਹੁੰਦਾ। ਕੀ ਕਰੂਗਾ ਕੋਈ? ਚਾਰ ਚੁਫੇਰੇ ਬੇੜਾ ਬੈਠਾ ਪਿਆ ਸਭ ਦਾ। ਦੁਕਾਨਾਂ ਵਾਲੇ ਗੰਧਲਾ ਪਾਣੀ ਵੇਚਦੇ ਨੇ ਨਿਰਾ, ਪੈਸੇ ਬਣਾਉਂਦੇ ਨੇ। ਜੱਟ ਮਰਦਾ ਫਿਰੇ ਮੇਰਾ ਸਾਲਾ, ਹਾਏ ਹਾਏ, ਹੈ ਟੁੱਟ ਜਾਣੇ, ਪਲੇਗ ਦੇ ਪੈਣੇ। ਲੋਕ ਤਾਂ ਖੜ੍ਹਾ ਨਰਮਾ ਵਿੱਚ ਵਾਹੀ ਜਾਂਦੇ ਨੇ। ਕਿਉਂ? ਹਾਨੀਸਰ ਨੂੰ ਝੋਨਾ ਬੀਜਣਗੇ, ਮੁੜ ਕੇ ਉਹੀ। ਮੈਂ ਮਰ ਜਾਂ, ਝੋਨਾ ਤਾਂ ਫੇਰ ਰੁਲ ਜੂ ਮੰਡੀਆਂ 'ਚ ਪਿਛਲੇ ਸਾਲ ਵਾਂਗੂ। ਮਾਰ ਫੜ ਕੇ ਦੇਖ ਕੀ ਬੁਰਾ ਹਾਲ ਹੋ ਜਾਂਦਾ ਲੋਕਾਂ ਦਾ। ਆਪਣਾ ਵੀ ਇਹੀ ਹਾਲ ਹੋਣਾ, ਨਰਮਾ ਵਾਹ ਕੇ ਝੋਨਾ ਬੀਜ ਦਿੰਨੇ ਆਂ। ਹਾਲੇ ਤਾਂ ਰੁੱਤ ਹੈਗੀ ਝੋਨੇ ਦੀ, ਕੁਛ ਦਿਨ ਪਛੇਤਾ ਹੋਜੂ, ਹੋਰ ਕੀ ਐ। ਕਰਨੈਲ ਤਾਂ ਚਾਰ ਪੰਜ ਦਿਨਾਂ ਤੋਂ ਤਿਆਰੀ ਜਿਹੀ ਕਰਦਾ ਫਿਰਦਾ। ਉਹਨਾਂ ਦੇ ਆਲੇ-ਦੁਆਲੇ ਖੜ੍ਹੀਆਂ ਬੈਠੀਆਂ ਸਵਾਰੀਆਂ ਵਿੱਚ ਹਲਚਲ ਜਿਹੀ ਪੈਦਾ ਹੋਈ। ਬੱਸ ਆਪਣੇ ਅੱਡੇ ਉੱਤੇ ਲੱਗ ਚੁੱਕੀ ਸੀ। ਮਾਨਸਾ ਸਰਸਾ ਚਲੋ ਬਈ, ਓਏ ਮਾਨਸਾ ਸਰਸਾ ਵਾਲੇ। ਇਹ ਆਵਾਜ਼ ਉਹਨਾਂ ਲਈ ਖਾਸ ਸੀ। ਹੋਰ ਅੱਡਿਆਂ ਵੱਲੋਂ ਉੱਠਦੀਆਂ ਆਵਾਜ਼ਾਂ ਜਿਵੇਂ ਉਹਨਾਂ ਨੂੰ ਸੁਣਦੀਆਂ ਨਾ ਹੋਣ। ਬੱਸ ਅੱਡੇ ਦਾ ਰੌਲਾ ਉਹਨਾਂ ਦੇ ਕੰਨਾਂ ਨੂੰ ਕੋਈ ਖਾਸ ਰੜਕਦਾ ਨਹੀਂ ਸੀ। ਘਰ ਕਬੀਲਦਾਰੀ ਦੀਆਂ ਗੱਲਾਂ ਵਿੱਚ ਉਹਨਾਂ ਦੇ ਆਪਣੇ ਅੰਦਰਲਾ ਰੌਲਾ ਬਾਕੀ ਰੌਲਿਆਂ ਨਾਲੋਂ ਉੱਚਾ ਸੀ। ਛੋਟੇ ਮੁੰਡੇ ਜਰਨੈਲ ਦੀ ਬਹੂ ਕੋਲ ਮੁੰਡਾ ਸੀ। ਉਹ ਭਦੌੜ ਪੰਜੀਰੀ ਦਾ ਪੀਪਾ ਲੈ ਕੇ ਗਏ ਸਨ। ਸਵੇਰੇ ਸੰਦੇਹਾਂ ਹੀ ਪਹਿਲੀ ਬੱਸ ਪਿੰਡੋਂ ਚੜ੍ਹੇ। ਭਦੌੜ ਜਾ ਕੇ ਕੁੜਮਾਂ ਨਾਲ ਗੱਲਾਂ ਮਾਰੀਆਂ, ਮੁੰਡੇ ਨੂੰ ਲੋਰੀਆਂ ਦਿੱਤੀਆਂ। ਕਦੇ ਦਿਆਲੋ ਉਹਨੂੰ ਆਪਣੀ ਗੋਦੀ ਵਿੱਚ ਲੈਂਦੀ ਤੇ ਕਦੇ ਸੰਤਾ ਦੋਹਾਂ ਬਾਹਾਂ ਉੱਤੇ ਮੁੰਡੇ ਨੂੰ ਬਲੂੰਗੜੇ ਵਾਂਗ ਪਾ ਲੈਂਦਾ। ਆਪਣੇ ਨੱਕ ਦੀ ਕੁੰਬਲੀ ਨਾਲ ਉਹਦੇ ਭੋਰਾ ਕੁ ਮੱਥੇ ਨੂੰ ਛੂੰਹਦਾ। ਦੁਪਹਿਰ ਦੀ ਰੋਟੀ ਖਾ ਕੇ ਉਹ ਵਾਪਸ ਮੁੜ ਆਏ ਸਨ। ਪਹਾੜ ਜਿੱਡੇ ਦਿਨ ਸਨ। ਸੂਰਜ ਹਾਲੇ ਵੀ ਉੱਚਾ ਖੜ੍ਹਾ ਸੀ। ਦੋ ਵਾਲੀ ਸੀਟ ਉੱਤੇ ਬੈਠੇ ਉਹ ਭਦੌੜ ਦੀਆਂ ਗੱਲਾਂ ਕਰਨ ਲੱਗੇ। ਦੇਖਿਆ ਸੀ ਜੱਟੀ ਕਿਵੇਂ ਪੰਜੀਰੀ ਨੂੰ ਹੱਥ ਨਾਲ ਚੱਕ-ਚੱਕ ਦੇਖਦੀ ਸੀ। ਦਿਆਲੋ ਨੇ ਮੂੰਹ ਜਿਹਾ ਮਰੋੜ ਕੇ ਗੱਲ ਕੀਤੀ। ਦੇਖਦੀ ਹੋਣੀ ਐ ਬਈ ਘਿਓ ਕਿੰਨਾ ਕੁ ਐ ਪੰਜੀਰੀ 'ਚ। ਸੰਤੇ ਨੇ ਕਿਹਾ। ਆਪਣੇ ਜਾਣ 'ਚ ਬਾਹਲੀ ਚਲਾਕ ਐ। ਮੈਂ ਤਾਂ ਫੇਰ ਆਖ ਹੀ ਦਿੱਤਾ, ਪੂਰਾ ਪੰਜ ਕਿੱਲੋ ਥੰਧਾ ਏ ਭਾਈ, ਮਗਜ਼ ਬਦਾਮ ਅੱਡ ਰਹਿ ਗਏ। ਮੈਂ ਤਾਂ ਕੁੱਲ ਚੀਜ਼ ਪਵਾਈ ਐ।
ਕਸਤੂਰੀ ਨੂੰ ਕਹਿ ਕੇ। ਮਖਿਆ ਕਸਤੂਰੀ ਭਾਈ, ਕੱਚ ਨਾ ਰਹਿ ਜੇ, ਸਾਰੀਆਂ ਦਵਾਈਆਂ ਪਾ ਦੇ, ਉੱਤੋਂ ਦੀ ਪਾਈਂ। ਸੁੱਖ ਨਾਲ ਪਹਿਲਾ ਮੁੰਡਾ ਏ ਮੇਰੀ ਨੂੰਹ ਕੋਲ। ਗੱਲਾਂ ਸੁਣ ਕੇ ਚੁੱਪ ਹੋ ਗਈ ਕੇਰਾਂ ਤਾਂ ਜੱਟੀ। ਦਿਆਲੋ ਹੁੱਬੀ ਬੈਠੀ ਸੀ। ਵਿਚਲੀ ਗੱਲ ਦਾ ਕਿਸੇ ਨੂੰ ਪਤਾ ਹੀ ਨਹੀਂ। ਸੰਤਾ ਮੁਸ਼ਕੜੀਆਂ ਹੱਸ ਰਿਹਾ ਸੀ। ਉਹ ਕਿਹੜੀ? ਦੇਸੀ ਘਿਓ ਤਾਂ ਚਾਰ ਕਿੱਲੋ ਹੀ ਸੀ, ਇੱਕ ਕਿੱਲੋ ਤਾਂ ਡਾਲਡਾ ਏ। ਚੱਲ ਪੰਜ ਕਰਤਾ ਪੂਰਾ ਤੂੰ। ਸੰਤਾ ਹੈਰਾਨ ਸੀ, ਇਹ ਤੂੰ ਕੀ ਕੀਤਾ? ਜਿੱਥੇ ਚਾਰ ਕਿੱਲੋ ਦੇ ਪੈਸੇ ਲਿਖੇ ਕਸਤੂਰੀ ਨੇ ਦੇਸੀ ਘਿਓ ਦੇ, ਉੱਥੇ ਪੰਜ ਦੇ ਲਿਖ ਲੈਂਦਾ। ਤੂੰ ਕਿਹੜਾ ਨਗਦ ਦੇ ਕੇ ਆਈ ਏਂ? ਇਹ ਲੁਕੋ ਜਿਹਾ ਕਿਉਂ ਰੱਖਿਆ ਬਈ? ਇਹ ਬੁੜੀਆਂ ਦੀਆਂ ਗੱਲਾਂ ਹੁੰਦੀਆਂ ਨੇ, ਤੁਹਾਨੂੰ ਬੰਦਿਆਂ ਨੂੰ ਪਤਾ ਨਹੀਂ। ਨਿਰੇ ਦੇਸੀ ਦੀ ਪੰਜੀਰੀ ਨੂੰ ਨਜ਼ਰ ਲੱਗ ਜਾਂਦੀ ਹੈ, ਫੇਰ ਅਗਲੇ ਨੂੰ ਥੰਧਾ ਲੱਗਦਾ ਨਹੀਂ। ਕਰੀਰ ਦਾ ਸੁੱਕਾ ਡੱਕਾ ਵੀ ਪੰਜੀਰੀ 'ਚ ਤਾਂ ਹੀ ਸਿੱਟੀਦਾ। ਦਿਆਲੋ ਸਿਆਣੀ ਤੀਵੀਂ ਬਣ ਕੇ ਦਿਖਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਜੇ ਪੰਜੀਰੀ ਨਜ਼ਰ ਤੋਂ ਬਚਾਉਣੀ ਸੀ ਤਾਂ ਪਾਈਆ ਡਾਲਡਾ ਪਾ ਦਿੰਦੀ, ਕਿੱਲੋ ਕਾਹਨੂੰ ਪਾਉਣਾ ਸੀ? ਚੱਲ ਐ ਸਮਝ ਲੈ, ਦੇਸੀ ਬਾਹਲਾ ਮਹਿੰਗਾ ਜੈ ਖਾਣਾ, ਇੱਕ ਕਿੱਲੋ ਦੇ ਪੈਸੇ ਤਾਂ ਬਚੇ। ਮਹਿੰਗਾਈਆਂ ਨੇ ਮਾਰ ਲਏ, ਸਮੇਂ ਮਾੜੇ ਆ ਗਏ। ਕਦੇ ਦੋ ਦੋ ਪੰਸੇਰੀਆਂ ਥੰਧਾ ਘਰੇ ਹੀ ਬਲਣੀਆਂ 'ਚ ਪਿਆ ਰਹਿੰਦਾ ਹੁੰਦਾ। ਹੁਣ ਇੱਕ ਮੈਂਸ ਦਾ ਦੁੱਧ ਹੈ, ਟੱਬਰ 'ਚ ਹੀ ਵੰਡਿਆ ਜਾਂਦਾ। ਸਾਰਾ ਦਿਨ ਚਾਹਾਂ ਨਹੀਂ ਮੁੱਕਦੀਆਂ। ਹੁਣ ਤਾਂ ਖੱਟੀ ਲੱਸੀ ਨੂੰ ਤਰਸੀਦਾ। ਤੇਰੇ ਸਾਹਮਣੇ ਐ, ਬਾਹਲਾ ਕੀ ਆਖਣਾ, ਦੇਸੀ ਘਿਓ ਕਿੱਥੋਂ ਜੁੜਨਾ ਸੀ? ਪੰਜੀਰੀਆਂ ਤਾਂ ਬੱਸ ਲੋਕੋਂ ਲੱਜੋਂ ਨੇ, ਮੁੱਲ ਦੇ ਘਿਓ ਦੀਆਂ ਕਾਹਦੀਆਂ ਪੰਜੀਰੀਆਂ? ਸੰਤਾ ਜਿਵੇਂ ਖਿਲਾਅ ਨਾਲ ਗੱਲਾਂ ਕਰਦਾ ਹੋਵੇ, ਦਿਆਲੋ ਕੋਲ ਬੈਠੀ ਹੋਣ ਦਾ ਜਿਵੇਂ ਕੋਈ ਅਹਿਸਾਸ ਨਾ ਰਹਿ ਗਿਆ ਹੋਵੇ। ਬੱਸ ਪਲਾਂ ਛਿਣਾਂ ਵਿੱਚ ਹੀ ਭਰਦੀ ਜਾ ਰਹੀ ਸੀ। ਐਨੀਆਂ ਸਵਾਰੀਆਂ ਪਤਾ ਨਹੀਂ ਕਿੱਧਰੋਂ ਆ ਕੇ ਬੈਠ ਰਹੀਆਂ ਸਨ। ਬੱਸ ਆਪਣੇ ਅੱਡੇ ਤੋਂ ਲੱਗਣ ਤੋਂ ਪਹਿਲਾਂ ਤਾਂ ਇੱਧਰ-ਉੱਧਰ ਬਹੁਤ ਘੱਟ ਲੋਕ ਖੜ੍ਹੇ ਬੈਠੇ ਸਨ। ਇੱਕ ਬੁੜ੍ਹੀ ਬਹੁਤ ਉੱਚਾ ਬੋਲ ਕੇ ਨਾਲ ਬੈਠੀ ਅਧਖੜ ਜਿਹੀ ਤੀਵੀਂ ਨਾਲ ਗੱਲਾਂ ਕਰ ਰਹੀ ਸੀ। ਇੱਕ ਬੰਦਾ ਆਪਣੀ ਪੱਗ ਦੇ ਲੜ ਨੂੰ ਦੁਬਾਰਾ ਵਲ੍ਹੇਟ ਕੇ ਬੰਨ੍ਹਦਾ ਹੋਇਆ ਬਾਹਰ ਖੜ੍ਹੇ ਕਿਸੇ ਸਾਥੀ ਨੂੰ ਹਾਕਾਂ ਮਾਰ ਰਿਹਾ ਸੀ। ਉਹਨਾਂ ਤੋਂ ਅਗਲੀ ਸੀਟ ਉੱਤੇ ਬੈਠੀ ਇੱਕ ਨੱਬਲ ਜਿਹੀ ਤੀਵੀਂ ਤੋਂ ਆਪਣੇ ਜਵਾਕ ਨਹੀਂ ਸੰਭ ਰਹੇ ਸਨ। ਵੱਡੀ ਕੁੜੀ ਉਹਦੇ ਨਾਲ ਸੀਟ ਉੱਤੇ ਬੈਠੀ ਤਾਕੀ ਵਿੱਚੋਂ ਬਾਹਰ ਝਾਕ ਰਹੀ ਸੀ। ਗੋਦੀ ਵਾਲਾ ਜਵਾਕ ਚੀਕਾਂ ਮਾਰਦਾ। ਉਹ ਉਹਨੂੰ ਦੁੱਧ ਫੜਾਉਂਦੀ ਤਾਂ ਉਹ ਦੋ ਘੁੱਟਾਂ ਲੈ ਕੇ ਛੱਡ ਦਿੰਦਾ। ਪਤਾ ਨਹੀਂ ਕਾਹਦੇ ਲਈ ਰਿਹਾੜ ਕਰ ਰਿਹਾ ਸੀ। ਉਹ ਉਸ ਨੂੰ ਆਪਣੇ ਪੱਟਾਂ ਉੱਤੇ ਕਦੇ ਉਸ ਪਾਸੇ ਬਿਠਾਉਂਦੀ, ਕਦੇ ਇਸ ਪਾਸੇ। ਮੂਹਰਲੀ ਸੀਟ ਨਾਲ ਖੜ੍ਹਾ ਮੁੰਡਾ ਤਾਕੀ ਕੋਲ ਬੈਠਣ ਦੀ ਜਿੱਦ ਕਰਦਾ, ਪਰ ਕੁੜੀ ਉਹਨੂੰ ਹੱਥਾਂ ਨਾਲ ਪਰ੍ਹਾਂ ਹਟਾ ਦਿੰਦੀ। ਤੀਵੀਂ ਅਕਲ-ਕਾਣ ਹੋਈ ਪਈ ਸੀ। ਬੱਸ ਪੂਰੀ ਭਰ ਗਈ। ਡਰਾਈਵਰ ਸਟੀਅਰਿੰਗ ਸੀਟ ਉੱਤੇ ਆ ਬੈਠਾ ਤਾਂ ਕੰਡਕਟਰ ਨੇ ਸੀਟੀ ਮਾਰ ਦਿੱਤੀ।
ਪਰ ਫੇਰ ਇੱਕ ਹੋਰ ਸੀਟੀ। ਬੱਸ ਸਟਾਰਟ ਤਾਂ ਹੋ ਗਈ, ਪਰ ਤੁਰੀ ਨਹੀਂ। ਬੱਸ ਅੰਦਰ ਸਵਾਰੀਆਂ ਦਾ ਤਿੱਖਾ ਰੌਲਾ ਸੀ। ਤਿੰਨ ਸਾਲ ਹੋ ਗਏ, ਫਸਲ ਨਹੀਂ ਹੋਈ। ਪਹਿਲੇ ਸਾਲ ਤਾਂ ਪੱਕਣ ਤੇ ਆਈ ਕਣਕ ਉੱਤੇ ਗੜੇ ਪੈ ਗਏ। ਚੱਕ ਜੀ ਚੱਕ, ਕੁਛ ਵੀ ਨਾ ਹੋਇਆ। ਦੂਜੇ ਸਾਲ ਹੜ੍ਹ ਆ ਗਏ, ਝੋਨਾ ਪਾਣੀ 'ਚ ਖੜ੍ਹਾ ਹੀ ਮੱਚ ਗਿਆ। ਕਿੰਨੇ ਦਿਨ ਤਾਂ ਪੱਤੇ ਹੀ ਨਹੀਂ ਦਿਸੇ। ਪਿਛਲੇ ਸਾਲ ਝੋਨਾ ਛੱਡ ਕੇ ਨਰਮਾ ਬੀਜਿਆ ਤਾਂ ਅਮਰੀਕਨ ਸੁੰਡੀ ਆ ਗਈ, ਫਨਾਹ ਕਰਤਾ ਸਾਰੇ ਨਰਮੇ ਦਾ। ਐਤਕੀ ਫੇਰ ਕੋਈ ਪਤਾ ਨਹੀਂ। ਕਣਕ ਤਾਂ ਘਰੇ ਹੀ ਖਾਧੀ ਜਾਂਦੀ ਹੈ, ਬੰਦਿਆਂ ਤੇ ਪਸ਼ੂਆਂ ਦਾ ਮਸਾਂ ਪੂਰਾ ਪੱਟਦਾ। ਝੋਨਾ ਤੇ ਨਰਮਾ ਦੋ ਫਸਲਾਂ ਨੇ ਜਿਹਦੇ ਨਾਲ ਜੱਟ ਦੀ ਕਬੀਲਦਾਰੀ ਕੁਛ ਸੰਢੀ ਜਾਂਦੀ ਹੈ। ਚਲਦੀ ਬੱਸ ਵਿੱਚ ਉਹ ਜਿਵੇਂ ਆਪਣੇ ਨਾਲ ਹੀ ਗੱਲਾਂ ਕਰਦਾ ਹੋਵੇ। ਦਿਆਲੋ ਹਾਂ ਹੂੰ ਕਰੀ ਜਾ ਰਹੀ ਸੀ। ਚਾਹੇ ਸੰਤਾ ਉੱਚੀ ਬੋਲਦਾ ਸੀ, ਪਰ ਦਿਆਲੋ ਨੂੰ ਬੱਸ ਦੇ ਖੜਕੇ ਵਿੱਚ ਉਹਦੀ ਕੋਈ ਗੱਲ ਸੁਣਦੀ ਕੋਈ ਨਹੀਂ ਸੁਣਦੀ ਸੀ। ਕੁੜੀ ਦਾ ਕਰੋ ਕੁਛ, ਦਿਆਲੋ ਨੇ ਹੌਲੀ ਦੇ ਕੇ ਬੋਲ ਕੱਢਿਆ। ਸੰਤੇ ਨੂੰ ਸੁਣਿਆ ਨਹੀਂ। ਉਹਨੇ ਦਿਆਲੋ ਦੇ ਬੁੱਲ੍ਹ ਹਿੱਲਦੇ ਹੀ ਦੇਖੇ ਸਨ। ਉੱਚੀ ਬੋਲਿਆ, ਕੀ? ਕੁੜੀ ਗੇਲੋ। ਦਿਆਲੋ ਉਹਦੇ ਕੰਨ ਕੋਲ ਮੂੰਹ ਲਿਜਾ ਕੇ ਉੱਚਾ ਬੋਲੀ। ਗੇਲੋ ਕੀ? ਉਹਨੇ ਪੁੱਛਿਆ। ਉਹਦੇ ਨਾਲ ਦੀਆਂ ਕੋਲ ਦੋ ਦੋ ਜਵਾਕ ਨੇ। ਉਹਦਾ ਠਿਕਾਣਾ ਕਰੋ ਕੋਈ। ਘਰੋਂ ਤੋਰੋ ਉਹਨੂੰ, ਵੱਡੀ ਹੋਈ ਜਾਂਦੀ ਏ। ਆਹੀ ਦਿਨ ਨੇ ਉਹਦਾ ਕਾਜ ਰਚਾਉਣ ਦੇ। ਕੁਆਰੀ ਨੂੰ ਸੌ ਬਿੱਜਾਂ ਪੈਂਦੀਆਂ ਨੇ। ਹਾਂ, ਗੇਲੋ ਦਾ ਐਤਕੀ ਸਿਆਲਾਂ 'ਚ ਵਿਆਹ ਕਰ ਦੇਣਾ ਬਸ। ਕੋਈ ਚੱਜ ਦਾ ਮੁੰਡਾ ਹੱਥ ਲੱਗ ਜੇ ਕਿਧਰੇ। ਵਿਆਹ ਤਾਂ ਆਪਾਂ ਕਰਨਾ ਹੀ ਕਰਨਾ ਕਿਧਰੇ। ਸੰਤੇ ਨੇ ਹੌਂਕਾ ਲੈ ਕੇ ਗੱਲ ਕੀਤੀ। ਫਸਲਾਂ ਕੰਨੀ ਨਾ ਦੇਖੋ, ਫਸਲਾਂ ਤਾਂ ਚੰਗੀਆਂ ਮਾੜੀਆਂ ਹਰ ਸਾਲ ਇਹੀ ਹਾਲ ਰਹਿਣਾ। ਫਸਲਾਂ ਨਾਲ ਵਿਆਹ ਨਹੀਂ ਹੁੰਦੇ। ਕਰਨੈਲ ਤੇ ਜਰਨੈਲ ਦੇ ਵਿਆਹ ਵੀ ਤਾਂ ਵਿਆਜੂ ਪੈਸਾ ਫੜ ਕੇ ਕੀਤੇ ਸੀ। ਹੁਣ ਗੇਲੋ ਵਾਰੀ ਵੀ ਇਹੀ ਹਾਲ ਰਹਿਣਾ। ਕਮਾਈਆਂ ਕਰਕੇ ਸੁੱਖ ਨਾਲ ਦੋਵੇਂ ਭਾਈ ਸਭ ਵਿਆਜੂ ਪੈਸਾ ਲਾਹ ਦੇਣਗੇ। ਦਿਆਲੋ ਵਿਉਂਤਾਂ ਬਣਾਉਣ ਲੱਗੀ। ਕੀਮਤੀ ਦਾ ਦੋ ਲੱਖ ਹੋਰ ਚੁੱਕਿਆ, ਸ਼ਾਇਦ ਵੱਧ ਹੀ ਹੋਵੇ, ਕੁੜੀ ਵੇਲੇ ਹੋਰ ਚੜ੍ਹ ਜਾਣਾ। ਐਨੀ ਰਪੌੜ ਕਿੱਥੋਂ ਲਾਹੁਣਗੇ ਮੁੰਡੇ? ਫਸਲਾਂ ਦੀ ਕਮਾਈ ਤਾਂ ਲਾਹ ਨਹੀਂ ਸਕਦੀ, ਕੋਈ ਹੋਰ ਚਮਤਕਾਰ ਬਸ਼ੱਕ ਦੀ ਹੋ ਜੇ ਕਦੇ। ਸੰਤਾ ਫੂਕਾ ਫੂਕਾ ਹੱਸਣ ਲੱਗਿਆ। ਹੋਰ ਚਮਤਕਾਰ ਕਿਹੜਾ ਹੋ ਜੂ ਕਦੇ? ਇਹ ਭੀੜਾਂ ਸੰਘੀੜਾਂ ਤਾਂ ਐਈਂ ਬਣੀਆਂ ਰਹਿਣੀਆਂ ਨੇ। ਜੱਟ ਨਾਲ ਕੀਤੇ ਬਿਨਾਂ ਸਰਦਾ ਵੀ ਨਹੀਂ। ਦਿਆਲੋ ਚਿੰਤਾ ਦੀਆਂ ਗਹਿਰਾਈਆਂ ਵਿੱਚ ਉਤਰਨ ਲੱਗੀ। ਹੋਰ ਐਵੇਂ ਤਾਂ ਨਹੀਂ ਉਸਰੀਆਂ ਖੜ੍ਹੀਆਂ ਕੋਠੀਆਂ, ਜੀਪਾਂ ਹੋਰ ਕਿੱਥੋਂ ਆਈਆਂ ਨੇ? ਮੁੰਡਾ ਪੈਸੇ ਦੇ ਕੇ ਨੌਕਰੀ ਤੇ ਲਵਾਇਆ ਗੁਰਜੰਟ। ਪਤਾ ਨਹੀਂ।
ਲੱਖ ਦਿੱਤਾ ਹੋਊ, ਦੋ ਲੱਖ ਦਿੱਤਾ ਹੋਊ, ਰੱਬ ਜਾਣਦਾ। ਆਪਣੇ ਮੁੰਡੇ ਨਹੀਂ ਇਹੋ ਜਿਹੇ ਹੋ ਸਕਦੇ, ਜੋਰੇ ਵਰਗੇ। ਉਹ ਤਾਂ ਕੋਹੜੀ ਬਾਹਲੇ ਸਾਊ ਨੇ। ਜੇ ਸਾਊ ਨੇ ਤਾਂ ਹੀ ਮਾਰ ਖਾਈ ਜਾਂਦੇ ਨੇ। ਨੇਕ ਬੰਦੇ ਦਾ ਇਸ ਦੁਨੀਆ 'ਚ ਕੁਛ ਨਹੀਂ ਵੱਟੀਦਾ। ਸੰਤੇ ਨੂੰ ਜਿਵੇਂ ਸਾਰੇ ਟੱਬਰ ਦਾ ਝੋਰਾ ਹੋਵੇ। ਸਰਪੰਚਾਂ ਦਾ ਅਲਬੇਲ ਤਾਂ ਹੁਣ ਇੱਥੇ ਪਿੰਡ 'ਚ ਹੀ ਤੁਰਿਆ ਫਿਰਦਾ ਹੁੰਦਾ, ਕਈ ਵਾਰ ਟੱਕਰਿਆ। ਮੱਥਾ ਟੇਕਦਾ ਊਂ ਤਾਂ, ਚਾਚੀ ਮੱਥਾ ਟੇਕਦਾ, ਪਰ ਉਹਦੀ ਤਾਂ ਆੜ੍ਹਤ ਦੀ ਦੁਕਾਨ ਹੈ, ਉਹ ਇੱਥੇ ਕਿਉਂ ਆਉਂਦਾ ਹੁੰਦਾ? ਆਵੇ ਨਾ, ਉਹਦਾ ਪਿੰਡ ਹੈ ਇਹ, ਉਹਦੇ ਮਾਂ-ਬਾਪ ਨੇ ਇੱਥੇ, ਨਾਲੇ ਉਹ ਆੜ੍ਹਤੀਆ ਏ ਤਾਂ ਹੀ ਆਉਂਦਾ। ਸਾਰੇ ਆੜ੍ਹਤੀਏ ਪਿੰਡ ਦਾ ਗੇੜਾ ਰੱਖਦੇ ਨੇ। ਕਿਉਂ? ਸਾਮੀਆਂ ਹੁੰਦੀਆਂ ਨੇ ਉਹਨਾਂ ਦੀਆਂ। ਪੈਸੇ ਦੀ ਉਗਰਾਹੀ ਖਾਤਰ ਜੱਟ ਨੂੰ ਠਕੋਰਦੇ ਰਹਿੰਦੇ ਨੇ। ਪਹਿਲਾਂ ਕੱਲਾ ਕੀਮਤੀ ਆਉਂਦਾ ਸੀ, ਇਹ ਸਰਦਾਰੀ ਤੇ ਰਹਿੰਦਾ। ਹੁਣ ਇਹ ਅੱਡ ਹੋ ਗਏ, ਹੁਣ ਅਲਬੇਲ ਦੀ ਕੱਲੇ ਦੀ ਦੁਕਾਨ ਹੈ ਆੜ੍ਹਤ ਦੀ। ਕੀਮਤੀ ਦੀ ਦੇਖ ਲੈ ਪਹਿਲਾਂ ਹੈਗੀ ਸੀ। ਉਹਨਾਂ ਦਾ ਤਾਂ ਪਿਤਾ ਪੁਰਖੀ ਕਿੱਤਾ ਇਹੋ, ਜੱਟ ਦਾ ਕਿੱਤਾ ਨਹੀਂ ਇਹੋ। ਆੜ੍ਹਤ ਤਾਂ ਬਾਣੀਆਂ ਦੇ ਰਾਸ ਆਉਂਦੀ ਹੈ, ਜੱਟ ਦੀ ਮੱਤ ਮੋਟੀ ਹੁੰਦੀ ਹੈ। ਬੱਲੇ ਨੀ ਤੇਰੇ, ਜੱਟ ਤਾਂ ਹੁਣ ਬਾਣੀਆਂ ਨੂੰ ਟੱਪ ਗਏ, ਜੱਟ ਹੁਣ ਉਹ ਨਹੀਂ ਰਹੇ। ਇਹ ਤਾਂ ਜਿਹਦੇ ਸੂਤ ਆ ਜੇ ਸੌਦਾ। ਅਲਬੇਲ ਕੀਮਤੀ ਨੂੰ ਪਿੱਛੇ ਛੱਡ ਗਿਆ। ਅਲਬੇਲ ਤਾਂ ਹੁਣ ਤਿੰਨ ਤਿੰਨ ਕੰਮ ਕਰਦਾ, ਆਪਣੇ ਪਿਓ ਨੂੰ ਵੀ ਟੱਪ ਗਿਆ ਉਹ ਤਾਂ। ਸਹੁਰੇ ਦੇ ਜ਼ੋਰ ਤੇ ਲੀਡਰੀ ਉਹ ਕਰਦਾ, ਫੀਮ ਉਹ ਵੇਚਦਾ, ਆੜ੍ਹਤੀਆ ਤਾਂ ਦੇਖ ਲੈ ਹੈਗਾ ਹੀ ਹੈ। ਜੇ ਲੀਡਰੀ ਕਰਦਾ ਫਿਰ ਦੁਕਾਨ ਤੇ ਕਦੋਂ ਬੈਠਦਾ? ਲੀਡਰਾਂ ਨੂੰ ਤਾਂ ਖਾਸਾ ਤੋਰਾ ਫੇਰਾ ਰਹਿੰਦਾ ਹੁੰਦਾ, ਲੋਕਾਂ ਦੇ ਕੰਮ ਧੰਦੇ ਇੱਧਰ ਉੱਧਰ ਜਾਣਾ ਪੈਂਦਾ। ਇਹਦੀ ਦੁਕਾਨ ਤੇ ਦੋ ਮੁਨੀਮ ਨੇ, ਉਹ ਰੱਖਦੇ ਨੇ ਸਾਰਾ ਹਿਸਾਬ ਕਿਤਾਬ, ਪੈਸਾ ਟਕਾ ਸਾਰਾ ਉਹੀ ਦਿੰਦੇ ਲੈਂਦੇ ਨੇ। ਇਹਦੀ ਤਾਂ ਉਂਗਲ ਹੀ ਉਂਗਲ ਹੈ। ਮੈਂ ਤਾਂ ਦੇਖ ਆਇਆ ਆਪ ਦੁਕਾਨ ਤੇ ਜਾ ਕੇ। ਉੱਕਰ ਆਦਰ ਪੂਰਾ ਕਰਦਾ ਪਿੰਡ ਦੇ ਬੰਦਿਆਂ ਦਾ ਅਲਬੇਲ। ਆਖਦਾ ਸੀ, ਫਸਲ ਸਾਡੇ ਸਿੱਟਿਆ ਕਰ ਸੰਤਾ ਸਿਆਂ, ਪੈਸਾ ਜਿੰਨਾ ਮਰਜ਼ੀ ਚੱਕ, ਕੀਮਤੀ ਤੋਂ ਲਕੀਰ ਮਰਵਾ ਦਿੰਨੇ ਆਂ। ਬੋਲ। ਮੈਂ ਕਿਹਾ, ਨਹੀਂ ਭਤੀਜ, ਹੁਣ ਤਾਂ ਕੀਮਤੀ ਠੀਕ ਹੈ, ਇੱਕੋ ਖਸਮ ਠੀਕ ਰਹਿੰਦਾ। ਉਹਨਾਂ ਦੇ ਪਿੰਡ ਦਾ ਅੱਡਾ ਆ ਚੁੱਕਿਆ ਸੀ। ਜਿੰਨੀਆਂ ਸਵਾਰੀਆਂ ਉਤਰੀਆਂ ਸਨ, ਓਨੀਆਂ ਹੀ ਹੋਰ ਚੜ੍ਹ ਗਈਆਂ। ਇੱਧਰ ਉੱਧਰ ਅੱਡੇ ਦੀਆਂ ਛੋਟੀਆਂ-ਛੋਟੀਆਂ ਦੁਕਾਨਾਂ ਉੱਤੇ ਖੜ੍ਹੇ ਬੈਠੇ ਲੋਕਾਂ ਵੱਲ ਸਰਸਰੀ ਨਜ਼ਰ ਮਾਰਦੇ-ਮਾਰਦੇ ਉਹ ਪਿੰਡ ਦੀ ਲਿੰਕ ਰੋਡ ਉੱਤੇ ਅੱਗੇ ਪਿੱਛੇ ਹੋ ਕੇ ਤੁਰਨ ਲੱਗੇ। ਅੱਡੇ ਦੇ ਲੋਕ ਬੱਸੋਂ ਉਤਰੀ ਹਰ ਸਵਾਰੀ ਵੱਲ ਬੜੇ ਗੌਰ ਨਾਲ ਝਾਕਦੇ ਅਤੇ ਚੀਰਵੀਆਂ ਨਜ਼ਰਾਂ ਨਾਲ ਅਗਲੇ ਵਿੱਚੋਂ ਕੁਝ ਕੱਢਣ ਦੀ ਕੋਸ਼ਿਸ਼ ਕਰਦੇ। ਸਾਰਾ ਪਿੰਡ ਲੰਘ ਕੇ ਉਹ ਘਰ ਪਹੁੰਚੇ ਤਾਂ ਉਹਨਾਂ ਦੇ ਅੰਦਰੋਂ ਛੀਂਬਿਆਂ ਦਾ ਮੁੰਡਾ ਤਰਲੋਚਨ ਬਾਹਰ ਨਿਕਲਿਆ।
ਉਹਨਾਂ ਨੂੰ ਦੇਖ ਸਾਰ ਪਹਿਲਾਂ ਤਾਂ ਉਹਨੇ ਨਜ਼ਰਾਂ ਚੁਰਾ ਲਈਆਂ, ਪਰ ਫੇਰ ਦੂਜੇ ਬਿੰਦ ਹੀ ਸੰਤਾ ਸੁਣੋ ਸਤਿ ਸ੍ਰੀ ਅਕਾਲ ਆਖੀ। ਤਰਲੋਚਨ ਨੂੰ ਦੇਖ ਕੇ ਦਿਆਲੋ ਨੇ ਪੈਰ ਮਿਲਿਆ। ਇੱਕ ਬੁਰਾ ਖਿਆਲ ਉਹਦੇ ਸਰੀਰ ਨੂੰ ਚੀਰ ਕੇ ਲੰਘ ਗਿਆ। ਸੰਤਾ ਸਿੰਘ ਨੇ ਮੁੰਡੇ ਦਾ ਹਾਲ-ਚਾਲ ਪੁੱਛਿਆ ਤੇ ਕਿਹਾ, ਕਿਵੇਂ ਆਇਆ ਸੀ ਚੋਬਰਾ? ਮੈਨੂੰ ਤਾਂ ਤਾਇਆ ਬਾਪੂ ਜੀ ਨੇ ਭੇਜਿਆ ਸੀ ਬਈ ਨਰਮੇ ਦਾ ਕਰੋ ਕੁਝ, ਸੁੰਡੀ ਤਾਂ ਮਰਦੀ ਦੀਂਹਦੀ ਨਹੀਂ, ਐਨੀਆਂ ਸਪਰੇਹਾਂ ਹੋ ਗਈਆਂ। ਨਰਮੇ ਦਾ ਤਾਂ ਇਹੀ ਹੈ ਸ਼ੇਰਾ, ਵਿੱਚੇ ਵਾਹ ਦਿੰਨੇ ਆ, ਕੱਦੂ ਕਰਕੇ ਝੋਨਾ ਲਾ ਦਿੰਨੇ ਆ, ਖਰਚਾ ਤਾਂ ਦੋਹਰਾ ਹੈ, ਪਰ ਭਾਈ ਪੱਲੇ ਵੀ ਪਊ ਫੇਰ ਕੁਝ। ਠੀਕ ਹੈ ਤਾਇਆ, ਇਹੀ ਠੀਕ ਰਹੂ, ਮੈਂ ਕਹਿ ਦਿੰਨਾ ਬਾਪੂ ਜੀ ਨੂੰ ਜਾ ਕੇ। ਤਰਲੋਚਨ ਉੱਥੋਂ ਤੁਰ ਜਾਣ ਦੀ ਕਾਹਲ ਵਿੱਚ ਸੀ। ਉਹ ਘਰ ਦੇ ਅੰਦਰ ਦਾਖਲ ਹੋਏ ਤਾਂ ਕੈਲਾ ਤੇ ਜੈਲਾ ਨਹੀਂ ਸਨ, ਖੇਤੋਂ ਨਹੀਂ ਮੁੜੇ ਹੋਣਗੇ। ਕੈਲੇ ਦੀ ਬਹੂ ਵੀ ਘਰ ਵਿੱਚ ਨਹੀਂ ਸੀ ਤੇ ਨਾ ਹੀ ਉਹਦੇ ਜਵਾਕ। ਗੇਲੋ ਰਸੋਈ ਵਿੱਚ ਭਾਂਡੇ ਜਿਹੇ ਖੜਕਾ ਰਹੀ ਸੀ, ਜਿਵੇਂ ਕੋਈ ਕੰਮ ਕਰਦੀ ਹੋਵੇ। ਧੰਨਵਾਦ ਜੀ। ਇਹ ਨਾਵਲ ਆਪ ਜੀ ਨੂੰ ਵਧੀਆ ਲੱਗਾ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੇ ਹੋਰ ਨਾਵਲ ਤੇ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।